ਦੁਕਾਨਾਂ ਦੇ ਬਾਹਰ ਨਾਜਾਇਜ਼ ਕਬਜ਼ੇ ਕਰਨ ਵਾਲਿਆਂ ਦੀ ਹੁਣ ਖੈਰ ਨਹੀਂ ਹੈ, ਕਿਉਂਕਿ ਪੁਲਿਸ ਨੇ ਦਬਿਸ਼ ਕਰ ਕਈ ਦੁਕਾਨਦਾਰਾਂ ਨੂੰ ਨੋਟਿਸ ਅਤੇ ਚੇਤਾਵਨੀ ਦਿੱਤੀ ਹੈ। ਲੁਧਿਆਣਾ ਦੇ ਚੰਡੀਗੜ੍ਹ ਹਾਈਵੇ ਰੋਡ ਦੇ ਉੱਪਰ ਕਈ ਦੁਕਾਨਦਾਰ ਅਤੇ ਸ਼ੋਰੂਮ ਵਾਲਿਆਂ ਨੇ ਨਾਜਾਇਜ਼ ਕਬਜ਼ੇ ਦੇ ਰੂਪ ਦੇ ਵਿੱਚ ਬਾਹਰ ਸਮਾਨ ਲਗਾਉਣ ਅਤੇ ਪਾਰਕਿੰਗ ਦੇ ਚਲਦਿਆਂ ਜੋ ਆਵਾਜਾਈ ਹੈ ਉਸ ਨੂੰ ਕਾਫੀ ਪ੍ਰਭਾਵਿਤ ਕੀਤਾ, ਜਿਸ ਤੋਂ ਬਾਅਦ ਹੁਣ ਪੁਲਿਸ ਨੇ ਕਈ ਵਾਰ ਗੁਜ਼ਾਰਿਸ਼ ਕਰਨ ਤੋਂ ਬਾਅਦ ਨੂੰ ਜਾ ਕੇ ਨੋਟਿਸ ਜਾਰੀ ਕੀਤੇ ਗਏ ਨੇ ਅਤੇ ਲੁਧਿਆਣਾ ਵਾਸੀਆਂ ਨੂੰ ਚੇਤਾਵਨੀ ਦਿੱਤੀ ਗਈ ਹੈ ਕਿ ਕੋਈ ਵੀ ਵਿਅਕਤੀ ਆਪਣੀ ਦੁਕਾਨ ਦੇ ਬਾਹਰ ਨਾਜਾਇਜ਼ ਕਬਜ਼ਾ ਕਰਦਾ ਹੈ ਤਾਂ ਜਾਂ ਫਿਰ ਦੁਕਾਨਾਂ ਦੇ ਬਾਹਰ ਨਾਜਾਇਜ਼ ਪਾਰਕਿੰਗ ਕਰਦਾ ਹੈ ਤਾਂ ਟ੍ਰੈਫਿਕ ਨੂੰ ਸਮੱਸਿਆ ਆਉਂਦੀ ਹੈ ਤਾਂ ਉਸ ਨੂੰ ਬਖਸ਼ਿਆ ਨਹੀਂ ਜਾਵੇਗਾ, ਉਸ ਦੇ ਉੱਪਰ ਕਾਰਵਾਈ ਕੀਤੀ ਜਾਵੇਗੀ।
ਇਹ ਜੀ ਮਾਨਯੋਗ ਸੀਪੀ ਸਾਹਿਬ ਵੱਲੋਂ ਦੂਜਾ ਹਦਾਇਤਾਂ ਹੈ ਵੀ ਜਿਹੜੇ ਆਪਣੇ ਰੋਡ ਦੇ ਉੱਪਰ ਸਮਾਨ ਲਾ ਕੇ ਜਾਂ ਗਲਤ ਪਾਰਕਿੰਗ ਕਰਕੇ ਜਾਂ ਦੁਕਾਨਾਂ ਵਾਲੇ ਜਿਹਦਾ ਸਮਾਨ ਬਾਹਰ ਲਾਇਆ ਹੁੰਦਾ ਜਾਂ ਗੱਡੀਆਂ ਬਾਹਰ ਲਾਈਆਂ ਹੁੰਦੀਆਂ ਰੋਡ ਤੇ, ਮੇਨ ਹਾਈਵੇ ਇਹ ਚੰਡੀਗੜ੍ਹ ਰੋਡ ਹੈ ਜੀ। ਤੇ ਇਹਨਾਂ ਨੂੰ ਪਹਿਲਾਂ ਵੀ ਕਈ ਵਾਰ ਅਸੀਂ ਮੂੰਹ ਜ਼ਬਾਨੀ ਇਹਨਾਂ ਨੂੰ ਨੋਟ ਕਰਾਇਆ ਵੀ ਜਿਹੜੇ ਮੋਟਰਸਾਈਕਲ ਤੇ ਗੱਡੀਆਂ ਕਾਰਾਂ, ਇਹ ਕਾਰਾਂ ਦੀ ਏਜੰਸੀ ਆ, ਵੀ ਇਹਨੇ ਨਾ ਲਾਇਆ ਕਰੋ, ਵੀ ਅੰਦਰ ਆਪਣੀ ਪਾਰਕਿੰਗ ਅੰਦਰ ਕਰੋ। ਪਰ ਇਹਨਾਂ ਨੇ ਦੂਜਾ ਨਹੀਂ ਸਾਡੀ ਗੱਲ ਮੰਨੀ। ਪਰ ਹੁਣ ਅਸੀਂ ਦੂਜਾ ਸੀਪੀ ਸਾਹਿਬ ਦੇ ਹੁਕਮਾਂ ਅਨੁਸਾਰ ਇਹਨਾਂ ਨੂੰ ਨੋਟਿਸ ਦਿੱਤਾ ਜੀ ਵੀ ਅੱਗੇ ਤੋਂ ਇਹ ਜਿਹੜੀਆਂ ਗੱਡੀਆਂ ਜਾਂ ਕਾਰਾਂ ਜਾਂ ਮੋਟਰਸਾਈਕਲ ਬਾਈਕ ਆ ਇਹ ਨਾ ਲਾਉਣ।
ਤੇ ਸਰ, ਨੋਟਿਸ ਜੁਰਮਾਨਾ ਲੱਗੂਗਾ ਜੀ ਇਹਨਾਂ ਨੂੰ?
ਨਹੀਂ ਨਹੀਂ, ਇਹ ਤਾਂ ਇਹਨਾਂ ਨੂੰ ਨੋਟਿਸ ਆ ਵੀ ਅੱਗੇ ਤੋਂ ਨਾ ਲਾਉਣ, ਨਹੀਂ ਫਿਰ ਕਾਨੂੰਨੀ ਕਾਰਵਾਈ ਹੋਰ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਤੇ ਸਰ, ਕਿੰਨੇ ਕੁ ਜਣੇ ਨੂੰ ਨੋਟਿਸ ਦਿੱਤਾ ਜੀ ਅੱਜ?
ਇਹ ਨੋਟਿਸ ਸਾਰੇ ਲੁਧਿਆਣੇ 'ਚ ਹੀ ਦੇ ਰਹੇ ਆ, ਜਿਹੜੇ ਵੀ ਦੂਜਾ ਆਪਣੇ ਇੱਦਾਂ ਆਪਣੇ ਸਮਾਨ ਬਾਹਰ ਰੱਖ ਰਹੇ ਦੁਕਾਨਾਂ ਤੋਂ ਜਾਂ ਗਲਤ ਪਾਰਕਿੰਗ ਕਰ ਰਹੇ, ਉਹਨਾਂ ਨੂੰ ਨੋਟਿਸ ਦੇ ਰਹੇ ਆ।
ਤੇ ਸਰ, ਆਮ ਪਬਲਿਕ ਨੂੰ ਮੈਸੇਜ ਹੈ ਜੀ ਕੋਈ?
ਆਮ ਪਬਲਿਕ ਨੂੰ ਮੈਸੇਜ ਇਹ ਵੀ ਜਿੰਨੇ ਦੁਕਾਨਦਾਰ ਵੀਰ ਆ, ਕੋਈ ਵੀ ਆਪਣੇ ਸਮਾਨ ਜਿਹੜਾ ਦੁਕਾਨ ਤੋਂ ਬਾਹਰ ਨਾ ਲਾਉਣ ਤੇ ਜੋ ਕਿ ਟ੍ਰੈਫਿਕ ਨੂੰ ਕੋਈ ਵਿਘਨ ਨਾ ਪਵੇ, ਟ੍ਰੈਫਿਕ ਨੂੰ ਨਿਰਵਿਘਨ ਚਲਾਇਆ ਜਾ ਸਕੇ। ਇਹੀ ਪਬਲਿਕ ਨੂੰ ਅਪੀਲ ਆ, ਦੁਕਾਨਦਾਰ ਵੀਰਾਂ ਨੂੰ ਜਾਂ ਕੋਈ ਵੀ ਸ਼ੌਪਕੀਪਰ ਜੋ ਜੋ ਵੀ ਆ, ਸਾਰਿਆਂ ਨੂੰ ਇਹ ਬੇਨਤੀ ਆ ਵੀ ਆਪਣਾ ਸਮਾਨ ਜਿਹੜਾ ਅੰਦਰ ਰੱਖੋ ਤੇ ਗੱਡੀਆਂ ਦੀ ਜਿਹੜੀ ਪਾਰਕਿੰਗ ਆ ਉਹ ਆਪਣੇ ਅੰਦਰ ਲਾਓ, ਸ਼ੌਪ ਦੇ ਜਾਂ ਮਾਲ ਆ ਜਾਂ ਕੁਝ ਵੀ ਆ, ਤੁਹਾਡੀ ਏਜੰਸੀ ਆ, ਇਹਨਾਂ ਨੂੰ ਅੰਦਰ ਲਾਓ ਤਾਂ ਕਿ ਜਿਹੜਾ ਕੋਈ ਵੀ ਦੂਜਾ ਟ੍ਰੈਫਿਕ ਵਿੱਚ ਵਿਘਨ ਨਾ ਪਵੇ। ਜੋ ਐਕਸੀਡੈਂਟ ਹੁੰਦੇ ਆਪਾਂ ਦੇਖਦੇ ਹਾਂ ਰੋਜ਼ ਕਿੰਨਾ ਨੁਕਸਾਨ ਹੁੰਦਾ, ਜਾਨੀ ਮਾਲੀ ਨੁਕਸਾਨ ਹੁੰਦਾ, ਇਸੇ ਕਰਕੇ ਗਲਤ ਪਾਰਕਿੰਗ ਕਰਕੇ ਇਹ ਨੁਕਸਾਨ ਹੁੰਦਾ ਜਾਂ ਗਲਤ ਸਮਾਨ ਬਾਹਰ ਰੱਖਿਆ ਹੁੰਦਾ, ਇਸ ਕਰਕੇ ਜਿਹੜਾ ਨੁਕਸਾਨ ਹੁੰਦਾ, ਐਕਸੀਡੈਂਟ ਹੁੰਦੇ ਆ।
ਸਰ, ਇੱਕ ਨਾ ਜਮਾਲਪੁਰ ਚੌਂਕ ਤੇ ਜਦੋਂ ਵੀਰ ਪੈਲਸ ਵਾਲੇ ਪਾਸੇ ਨੂੰ ਜਾਂਦੇ, ਇੱਧਰ ਵਾਲੀ ਹੱਥ ਰੇਹੜੀਆਂ ਫਰੂਟਾਂ ਦੀਆਂ ਕਾਫੀ ਖੜੀਆਂ ਨੇ, ਉਹਦੇ ਕਰਕੇ ਵੀ ਮਤਲਬ।
ਹਾਂਜੀ, ਸਾਰਿਆਂ ਨੂੰ ਹਾਂਜੀ ਸਾਰਿਆਂ ਨੂੰ ਕਰਾ ਰਹੇ ਹਾਂ ਜੀ ਅਸੀਂ, ਸਾਰਿਆਂ ਨੂੰ ਨੋਟਿਸ ਦੇ ਰਹੇ ਹਾਂ ਤੇ ਜੋ ਵੀ ਸਾਡੇ ਦੂਜਾ ਆਉਂਦਾ ਧਿਆਨ ਦੇ ਵਿੱਚ ਸਾਰਿਆਂ ਨੂੰ ਨੋਟਿਸ ਦੇ ਕੇ ਅੱਗੇ ਤੋਂ ਨਾ ਦੂਜਾ ਗਲਤ ਕੰਮ ਕਰਨ ਦੀ ਇਹਨਾਂ ਨੂੰ ਹਦਾਇਤ ਕੀਤੀ ਆ ਵੀ ਅੱਗੇ ਤੋਂ ਤੁਸੀਂ ਇਹ ਗਲਤ ਗੱਡੀਆਂ ਪਾਰਕ ਨਾ ਕਰੋ, ਬਾਈਕ ਨਾ ਲਾਓ ਜਾਂ ਦੁਕਾਨ ਤੋਂ ਬਾਹਰ ਸਮਾਨ ਨਾ ਰੱਖੋ।
ਉਹ ਗਰੀਬ ਮਰ ਗਰੀਬ।
ਲੁਧਿਆਣਾ ਤੋਂ ਰਾਹੁਲ ਅਰੋੜਾ ਦੀ ਰਿਪੋਰਟ, Punjabi Link Media.